ਜਿਵੇਂ ਜਿਵੇਂ ਲੋਕ ਸਭਾ ਚੋਣਾਂ ਦਾ ਸਮਾਂ ਨੇੜੇ ਆ ਰਿਹਾ, ਉਵੇਂ ਹੀ ਸਿਆਸੀ ਸਰਗਰਮੀਆਂ ਤੇਜ਼ ਹੋ ਰਹੀਆਂ ਨੇ। ਜੇਕਰ ਗੱਲ ਕਰੀਏ ਲੁਧਿਆਣਾ ਦੀ, ਤਾਂ ਬਠਿੰਡਾ ਤੋਂ ਆਏ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਹੋਰੀ ਸਿਖਰ ਦੁਪਹਿਰੇ ਸੜਕਾਂ ਤੇ ਉਤਰੇ ਨੇ। ਜੀ ਹਾਂ, ਲੋਕਾਂ ਦੇ ਨਾਲ ਵਿਚਰ ਰਹੇ ਨੇ, ਜਿੱਥੇ ਉਹਨਾਂ ਰਾਜੇ ਵੜਿੰਗ ਦੇ ਹੱਕ ਦੇ ਵਿੱਚ ਜ਼ੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕੀਤਾ। ਇਸੇ ਦੌਰਾਨ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਅੰਮ੍ਰਿਤਾ ਵੜਿੰਗ ਹੋਰਾਂ ਨੇ ਪੰਜਾਬ ਦੀ ਆਪ ਸਰਕਾਰ ਅਤੇ ਕੇਂਦਰ ਦੀ ਭਾਜਪਾ ਸਰਕਾਰ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ। ਉੱਥੇ ਹੀ ਕਾਂਗਰਸ ਵੱਲੋਂ ਔਰਤਾਂ ਨੂੰ ਕੁਝ ਦੇਣ ਬਾਰੇ ਵੱਡਾ ਐਲਾਨ ਵੀ ਕਰ ਦਿੱਤਾ ਹੈ।
ਚੋਣ ਪ੍ਰਚਾਰ ਚੱਲ ਰਿਹਾ ਹੈ, ਮਹਿਲਾਵਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈਗਾ,
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕਿੰਨਾ ਕੁ ਸਮਰਥਨ ਲੁਧਿਆਣੇ ਤੋਂ ਦੇਖਣ ਨੂੰ ਮਿਲ ਰਿਹਾ ਤੁਹਾਨੂੰ?
ਇੱਕ ਤਰਫਾ ਲੱਗ ਰਿਹਾ।
ਹੂੰ
ਮੈਡਮ, ਤੁਸੀਂ ਗਿੱਦੜਬਾਹਾ 'ਚ ਕਾਫੀ ਜਿਹੜੀਆਂ ਚੋਣਾਂ ਲੜੀਆਂ ਨੇ, ਕਾਫੀ ਜ਼ਿਆਦਾ ਇਲੈਕਸ਼ਨ ਲੜੇ ਨੇ, ਤੇ ਲੁਧਿਆਣੇ ਦੇ ਵਿੱਚ ਕਿੰਨਾ ਕੁ ਜਿਹੜਾ ਫਰਕ?
ਕੋਈ ਫਰਕ ਨਹੀਂ। ਸਾਡੇ ਪੰਜਾਬੀ ਭਾਵੇਂ ਲੁਧਿਆਣੇ ਰਹਿੰਦੇ ਆ, ਭਾਵੇਂ ਮੁਕਤਸਰ ਰਹਿੰਦੇ ਆ, ਭਾਵੇਂ ਹੁਸ਼ਿਆਰਪੁਰ ਰਹਿੰਦੇ ਆ, ਪੰਜਾਬੀ ਇੱਕੋ ਜਿਹੇ ਜਿਹੇ ਆ, ਖੁੱਲ੍ਹ ਦਿਲੇ, ਵੈਲਕਮਿੰਗ, ਬਹੁਤ ਚੰਗੇ ਲੋਕ ਹੁੰਦੇ ਆ ਸਾਰੇ, ਇੱਕ ਤਰਫਾ ਹੀ ਹੈ।
ਇੱਕ ਡਾਕਟਰ ਗੁਰਪ੍ਰੀਤ ਕੌਰ ਕਹਿ ਰਹੇ ਨੇ ਵੀ ਚੋਣਾਂ ਤੋਂ ਬਾਅਦ ਆਪਾਂ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦੇਣਾ ਵੀ ਸ਼ੁਰੂ ਕਰ ਦਾਂਗੇ, ਸੋ ਕਿੱਦਾਂ ਦੇਖਦੇ ਹੋ?
ਝੂਠ ਨੇ ਤਾਂ ਝੂਠ ਹੀ ਰਹਿਣਾ ਹੈ, ਹੈ ਕਿ ਨਹੀਂ? ਬੜਾ ਵੱਡਾ ਵਾਅਦਾ ਕੀਤਾ ਸੀ ਵੋਟਾਂ ਤੋਂ ਪਹਿਲਾਂ ਤੇ ਲੋਕਾਂ ਨੇ ਸਵਾ ਦੋ ਸਾਲ ਉਹਨਾਂ ਦੀ ਸਰਕਾਰ ਨੂੰ ਵੇਖਿਆ। ਮੈਂ ਤਾਂ ਸਿਰਫ ਉਹ ਗੱਲ ਕਰੂੰਗੀ ਜੋ ਪ੍ਰੈਕਟੀਕਲੀ ਵੇਖ ਰਹੇ ਹਾਂ, ਮਿਲਿਆ ਨਹੀਂ। ਫਿਊਚਰ 'ਚ ਕੀ ਹੋਣਾ ਹੈ, ਮਗਰਲੇ ਸਵਾ ਦੋ ਸਾਲ ਲੋਕਾਂ ਨੇ ਝੂਠ ਵੇਖਿਆ, ਅੱਗੇ ਦਾ ਮੈਨੂੰ ਪਤਾ ਨਹੀਂ, ਮੈਨੂੰ ਨਹੀਂ ਕੋਈ ਉਮੀਦ ਇਸ ਤਰ੍ਹਾਂ ਦਾ ਕੁਝ ਵੀ ਹੋ।
ਮੈਮ, ਅੱਜ ਪ੍ਰਧਾਨ ਮੰਤਰੀ ਵੀ ਆ ਰਹੇ ਨੇ, ਕਿਤੇ ਨਾ ਕਿਤੇ ਵੱਡੇ ਐਲਾਨ ਦੀ ਗੱਲ ਕਹੀ ਜਾ ਰਹੀ ਹੈ, ਕਿਤੇ ਨਾ ਕਿਤੇ ਕਿਸਾਨਾਂ ਦੇ ਵਿੱਚ ਵੀ ਰੋਸ਼ ਹੈ ਇਸ ਗੱਲ ਨੂੰ ਲੈ ਕੇ।
ਭਾਜਪਾ ਨੇ ਮਗਰਲੇ ਦਸ ਸਾਲਾਂ 'ਚ ਇਕੱਲੇ ਐਲਾਨ ਹੀ ਤਾਂ ਕੀਤੇ, ਹੋਰ ਕੀ ਕੀਤਾ? ਤੇ ਅਸੀਂ ਯੂਜ਼ ਟੂ ਹੈ ਨਾ ਐਲਾਨਾਂ ਦੇ। ਲੋਕ ਬੜੇ ਸਿਆਣੇ ਹੈ, ਬੜੇ ਸਮਝਦਾਰ ਹੈ। ਕੋਈ ਪ੍ਰਧਾਨ ਮੰਤਰੀ ਜੀ ਦੀਆਂ ਗੱਲਾਂ 'ਚ ਨਹੀਂ ਆਉਣ ਲੱਗਿਆ, ਭਾਵੇਂ ਉਹ ਪੁਰਾਣੀ ਸਾਰੀ ਕੈਬਨਿਟ ਨਾਲ ਲਿਆਉਣ, ਕੋਈ ਅਸਰ ਨਹੀਂ ਹੋਣ ਲੱਗਿਆ ਲੁਧਿਆਣਾ ਤੇ।
ਮੈਮ, ਪ੍ਰਵਾਸੀ ਬਹੁਤ ਵੱਡੀ ਗਿਣਤੀ 'ਚ ਰਹਿੰਦੇ ਆ, ਸੋ ਲਗਾਤਾਰ ਉਹਨੂੰ ਢਾਲ ਬਣਾ ਕੇ ਪ੍ਰਧਾਨ ਮੰਤਰੀ ਜਗ੍ਹਾ ਕਹਿ ਰਹੇ ਆ ਵੀ ਸੁਖਪਾਲ ਖਹਿਰਾ ਨੇ ਜੋ ਬਿਆਨ ਦਿੱਤਾ ਬੜਾ ਮੰਦਭਾਗਾ ਹੈ।
ਬਿਲਕੁਲ। ਕੀ ਕਹਿ ਰਹੇ ਹੋ?
ਜੋ ਸੁਖਪਾਲ ਖਹਿਰਾ ਨੇ ਬਿਆਨ ਦਿੱਤਾ ਬੜਾ ਹੀ ਮੰਦਭਾਗਾ ਹੈਗਾ, ਉਸ ਨੂੰ ਲੈ ਕੇ ਲਗਾਤਾਰ ਪ੍ਰਧਾਨ ਮੰਤਰੀ ਵੀ ਸਟੇਜਾਂ ਤੋਂ ਜਿਹੜਾ ਪ੍ਰਚਾਰ ਕਰ ਰਿਹਾ ਕਾਂਗਰਸ ਦੇ ਖਿਲਾਫ।
ਪ੍ਰਧਾਨ ਮੰਤਰੀ ਜੀ ਕੋਲੇ ਕੋਈ ਮੁੱਦਾ ਨਹੀਂ। ਪ੍ਰਧਾਨ ਮੰਤਰੀ ਜੀ ਤੇ ਸਾਰੀ ਭਾਜਪਾ ਸਾਨੂੰ ਇੱਕ ਚੀਜ਼ ਦੱਸਦੇ ਕਿ ਮਗਰਲੇ ਦਸ ਸਾਲਾਂ ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਨੂੰ ਦਿੱਤਾ ਕੀ ਹੈ। ਸਰਕਾਰ ਦਾ ਫਰਜ਼ ਇਹ ਹੁੰਦਾ ਹੈ ਲੋਕਾਂ ਦੀ ਸੁਵਿਧਾ ਲਈ ਕਰਨਾ, ਲੋਕਾਂ ਨੂੰ ਇੰਪਲੋਇਮੈਂਟ ਦੇਣੀ, ਸਾਡੇ ਸਰਕਾਰ ਦੀ ਜੀ ਡੀ ਸਾਡੇ ਦੇਸ਼ ਦੀ ਜੀ ਡੀ ਪੀ ਨੂੰ ਇੱਕ ਨਵੇਂ ਸਿਖਰਾਂ ਤੇ ਲੈ ਕੇ ਜਾਣਾ। ਮੈਨੂੰ ਇੱਕ ਚੀਜ਼ ਦੱਸ ਦਿਓ, ਸਾਡੇ ਕਿਸਾਨ ਵਿਚਾਰਾ ਜਿਹੜਾ ਸਾਰੀ ਦੁਨੀਆ ਨੂੰ ਰਜਾਉਂਦਾ ਹੈ, ਉਹਨੂੰ ਸੜਕਾਂ ਤੇ ਭੁੱਖੇ ਮਰਨ ਦੇ ਲਈ ਉਹਨੂੰ ਉਹਦੇ ਤੇ ਸਰਕਾਰ ਨੇ ਗੋਲੀਆਂ ਚਲਾ ਕੇ ਨਿਹੱਥਿਆਂ ਨੂੰ ਮਾਰਤਾ। ਮੈਨੂੰ ਸਰਕਾਰ ਇਸ ਗੱਲ ਦਾ ਜਵਾਬ ਦੇਵੇ, ਕੀਤਾ ਕੀ ਹੈ? ਸਾਡੀ ਲੁਧਿਆਣੇ ਦੀ ਇੰਡਸਟਰੀ ਕਿਹੜੇ ਸਿਖਰਾਂ ਤੇ ਸੀ, ਕਿੱਥੇ ਲਿਆ ਕੇ ਖੜੀ ਕਰਤੀ? ਟੈਕਸ ਟੈਰੋਰਿਜ਼ਮ ਦਾ ਜ਼ਮਾਨਾ ਆ ਗਿਆ, ਕਿਹੜੀਆਂ ਕਿਹੜੀਆਂ ਬੁਲੰਦੀਆਂ ਦੀ ਸਾਡੇ ਪੀਐਮ ਸਾਹਿਬ ਗੱਲ ਕਰਦੇ ਆ, ਸਮਝ ਨਹੀਂ ਆਉਂਦਾ ਮੈਨੂੰ।
ਮੈਂ ਮਹਿਲਾਵਾਂ ਦੀ ਗੱਲ ਕਰਦੇ ਹੋ, ਪਰ ਉੱਥੇ ਹੀ ਦੂਜੇ ਪਾਸੇ ਤੁਹਾਡੇ ਲੁਧਿਆਣਾ ਦੀ ਜ਼ਿਲ੍ਹਾ ਕਾਂਗਰਸ ਦੀ ਪ੍ਰਧਾਨ ਬੀਜੇਪੀ 'ਚ ਸ਼ਾਮਿਲ ਹੋ ਗਈ ਜਾ ਕੇ, ਸੋ ਕਿੱਦਾਂ?
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਕੋਈ ਫਰਕ ਨਹੀਂ ਪੈਂਦਾ।
ਮੈਮ, ਰਵਨੀਤ ਬਿੱਟੂ ਨੇ ਸਵਾਲ ਚੁੱਕੇ ਨੇ, ਕਹਿੰਦੇ ਕਿ ਵੜਿੰਗ ਸਾਹਿਬ ਦੀ ਵੋਟ ਲੁਧਿਆਣੇ ਦੀ ਨਹੀਂ ਹੈਗੀ, ਉਹ ਕਿਸ ਹਿਸਾਬ ਨਾਲ ਲੁਧਿਆਣੇ ਦੇ ਲੋਕਾਂ ਦੇ ਨਾਲ ਵਿਚਰੇ ਨੇ? ਕੀ ਲੱਗਦਾ ਕਿ ਲਗਾਤਾਰ
ਮੈਂ ਤਾਂ ਬਿੱਟੂ ਵੀਰ ਜੀ ਨੂੰ ਇੱਕ ਗੱਲ ਕਹੂੰਗੀ, ਵੇਖੋ ਮੇਰੇ ਤਾਂ ਵੱਡੇ ਭਰਾ ਹੈ, ਪਰ ਮੈਂ ਬਿੱਟੂ ਵੀਰ ਜੀ ਨੂੰ ਇੱਕ ਨਾ ਹੱਥ ਬੰਨ੍ਹ ਕੇ ਬੇਨਤੀ ਕਰੂੰਗੀ ਕਿ ਮੇਰੇ ਵੱਡੇ ਵੀਰ ਪਲੀਜ਼ ਜਾਣ ਦੀ ਤਿਆਰੀ ਕਰ ਲਓ, ਸਮਾਂ ਆ ਗਿਆ।
ਮੈਡਮ ਮੈਡਮ ਇੱਕ ਸਵਾਲ, ਮੋਦੀ ਕਹਿ ਰਹੇ ਨੇ ਕਿ ਮੋਦੀ ਸਟੇਜ ਦੇ ਉੱਪਰ ਕਹਿ ਰਹੇ ਨੇ, ਕਹਿੰਦੇ ਚੁਰਾਸੀ ਦੇ ਟਾਈਮ ਜਿਹੜੇ ਗਲਾ ਟਾਇਰ ਪਾ ਕੇ ਅੱਗ ਲਾਏ ਸੀ, ਕਹਿੰਦੇ ਉਹ ਕਾਂਗਰਸ ਦੇ ਕਾਂਗਰਸ ਜ਼ਿੰਮੇਵਾਰ ਕਿਹਾ ਉਹਨਾਂ ਨੇ ਸਿੱਧਾ ਹੀ ਸਿੱਧਾ,
ਉਹ ਸਾਰੇ ਇੱਕ ਗਠਬੰਧਨ ਦੇ ਹੇਠ ਉਹਨਾਂ ਦੀ ਛਤਰੀ ਦੇ।
ਮੈਂ ਮੈਂ ਮੇਰੀ ਗੱਲ ਸੁਣੋ, ਜੋ ਇਸ ਗੱਲ ਇਹ ਸਾਡੇ ਇਹ ਸਾਡੇ ਵਾਸਤੇ ਬਹੁਤ ਮੰਦਭਾਗਾ ਸੀ।
ਕਹਿੰਦੇ ਅਸੀਂ ਇਨਸਾਫ ਦਿੱਤਾ ਸਿੱਖਾਂ ਨੂੰ।
ਮੇਰੀ ਤਾਂ ਉਮਰ ਹੀ ਉਦੋਂ ਤਿੰਨ ਸਾਲ ਸੀ ਤੇ ਸਰਦਾਰ ਮਨਮੋਹਨ ਸਿੰਘ ਜੀ ਨੇ ਪ੍ਰਧਾਨ ਮੰਤਰੀ ਹੋਣ ਦੇ ਤੌਰ ਤੇ ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਇਸ ਚੀਜ਼ ਲਈ ਅਪੋਲੋਜਾਈਜ਼ ਕੀਤਾ ਸੀ। ਦੇਖੋ, ਇਹ ਦਿਲਾਂ ਦਾ ਦਰਦ ਹੈ, ਇਹਨੂੰ ਬਾਰ-ਬਾਰ ਜਦੋਂ ਵੋਟਾਂ ਆ ਜਾਂਦੀਆਂ ਇਹਨੂੰ ਛੇੜਨ ਲੱਗ ਪੈਂਦੇ ਆ। ਮੈਨੂੰ ਇਹ ਦੱਸੋ ਕਿ ਪ੍ਰਧਾਨ ਮੰਤਰੀ ਜੀ ਨੇ ਕੀਤਾ ਕੀ, ਦੇਸ਼ ਲਈ ਕੀ ਕੀਤਾ? ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਕੇ ਸਾਡੇ ਭਗਵਾਨ ਸ਼੍ਰੀ ਰਾਮ ਨੂੰ ਵਰਤ ਰਹੇ ਆ, ਉਹ ਵੋਟਾਂ ਵਾਸਤੇ ਵਰਤ ਰਹੇ ਹੈ। ਮੈਂ ਪਰ ਦੱਸਣਾ ਚਾਹੁੰਦੀ ਹਾਂ ਸਾਰੀ ਭਾਜਪਾ ਵਾਲਿਆਂ ਨੂੰ, ਜਿੰਨੀ ਮਰਜ਼ੀ ਰਾਜਨੀਤੀ ਕਰ ਲਓ, ਰੱਬ ਦੇ ਨਾਂ ਤੇ ਵੋਟ ਨਹੀਂ ਪੈਣੀ ਤੁਹਾਨੂੰ।
Punjab 'ਚ ਅੱਧੀ ਜਨਸੰਖਿਆ ਮਹਿਲਾਵਾਂ ਦੀ ਆ, ਮਹਿਲਾਵਾਂ ਨੂੰ ਆਪਣੇ ਹੱਕ 'ਚ ਕਰਨ ਲਈ ਕਿਸ ਤਰ੍ਹਾਂ ਦੀ ਵਿਉਂਤਬੰਦੀ ਆ?
ਅਸੀਂ ਅਸੀਂ ਮਹਿਲਾਵਾਂ ਨੂੰ ਹੱਕ 'ਚ ਨਹੀਂ ਕਰ ਰਹੇ, ਇਹ ਗਲਤ ਗੱਲ ਹੈ। ਜੋ ਕਰਨਾ ਚਾਹੀਦਾ ਉਹ ਬਣਦਾ ਹੱਕ ਹੈ, ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜਾ ਕਿਸੇ ਸਰਕਾਰ ਨੇ ਅੱਜ ਤੱਕ ਨਹੀਂ ਕੀਤਾ। ਪੰਜਾਹ ਪਰਸੈਂਟ ਨੌਕਰੀਆਂ ਦੇ ਵਿੱਚ ਹਿੱਸੇਦਾਰੀ ਔਰਤਾਂ ਨੂੰ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਕਾਂਗਰਸ ਪਾਰਟੀ, ਔਰ ਜਿਵੇਂ ਹੀ ਤਾਕਤ ਵਿੱਚ ਆਊਗੀ ਤੁਸੀਂ ਦੇਖੋਗੇ ਦੁਨੀਆ ਦੇ ਕਿਸੇ ਦੇਸ਼ ਦੇ ਵਿੱਚ ਇਹ ਕਾਨੂੰਨ ਨਹੀਂ ਹੈਗਾ ਜੋ ਸਾਡੇ ਦੇਸ਼ ਦੇ ਵਿੱਚ ਬਣੂਗਾ। ਧੰਨਵਾਦ ਬਹੁਤ ਬਹੁਤ।
ਮੈਮ, ਸਾਢੇ ਅੱਠ ਹਜ਼ਾਰ ਰੁਪਏ ਸਾਲਾਨਾ ਰਾਹੁਲ ਲੱਗਦਾ ਕਿ ਜਿਵੇਂ ਆਮ ਆਦਮੀ ਪਾਰਟੀ ਨੇ ਆਮ ਆਦਮੀ
ਸੌ ਪਰਸੈਂਟ ਮਿਲੇਗਾ। ਤੁਸੀਂ ਪਿੱਤਲ ਨੂੰ ਤੇ ਹੀਰੇ ਨੂੰ ਰਲਾਓ ਨਾ।
ਜੀ,
ਆਮ ਆਦਮੀ ਪਾਰਟੀ ਦਾ ਕਾਂਗਰਸ ਪਾਰਟੀ ਦੇ ਨਾਲ ਕੋਈ ਮੁਕਾਬਲਾ ਨਹੀਂ। ਇੱਕ ਪਾਰਟੀ ਡੇਢ ਸੌ ਸਾਲ ਪੁਰਾਣੀ ਹੈ, ਦੇਸ਼ ਨੂੰ ਆਜ਼ਾਦ ਕਰਾਇਆ ਹੈ, ਦੇਸ਼ ਨੂੰ ਇੱਥੋਂ ਤੱਕ ਪਹੁੰਚਾਉਣ ਦੇ ਵਿੱਚ ਕੱਲੀ ਕਾਂਗਰਸ ਪਾਰਟੀ ਦਾ ਯੋਗਦਾਨ ਹੈ। ਭਾਜਪਾ ਨੇ ਮਗਰਲੇ ਦਸ ਸਾਲਾਂ 'ਚ ਕੁਛ ਨਹੀਂ ਕੀਤਾ, ਝਾੜੂ ਵਾਲਿਆਂ ਨੇ ਢਾਈ ਸਾਲਾਂ ਦੇ ਵਿੱਚ ਲਾਰੇ ਲਾਉਣ ਤੋਂ ਬਿਨਾਂ ਕੁਛ ਨਹੀਂ ਕੀਤਾ।
ਪਰ ਗਠਬੰਧਨ ਤਾਂ ਹੈਗਾ ਜੀ ਕਿਤੇ ਨਾ ਕਿਤੇ।
Punjab ਦੀ ਗੱਲ ਕਰੋ।
ਇਸ ਮੌਕੇ ਅੰਮ੍ਰਿਤਾ ਵੜਿੰਗ ਨੇ ਭਾਜਪਾ ਤੇ ਕਟਾਸ਼ ਕਰਦੇ ਹੋਏ ਕਿਹਾ ਕਿ ਪਿਛਲੇ ਦਸ ਸਾਲਾਂ ਦੇ ਦੌਰਾਨ ਪ੍ਰਧਾਨ ਮੰਤਰੀ ਮੋਦੀ ਹੋਰਾਂ ਵੱਲੋਂ ਸਿਰਫ ਤੇ ਸਿਰਫ ਫੋਕੇ ਐਲਾਨ ਤੇ ਦਾਅਵੇ ਕੀਤੇ ਗਏ ਨੇ। ਇਸੇ ਤਰ੍ਹਾਂ ਹੀ Punjab ਸਰਕਾਰ ਦੇ ਵੱਲੋਂ ਪਿਛਲੇ ਢਾਈ ਸਾਲਾਂ 'ਚ ਇਹੀ ਕੁਝ ਕੀਤਾ ਜਾ ਰਿਹਾ। haqeeqat tv punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।